Punjab Nation News ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ ਜਸਬੀਰ ਸਿੰਘ। ਇਹ ਜੋ ਤੁਸੀਂ ਆਪਣੀ ਮੋਬਾਈਲ ਸਕਰੀਨ ਤੇ ਇੱਕ ਨੌਜਵਾਨ ਦੀ ਤਸਵੀਰ ਦੇਖ ਰਹੇ ਹੋ, ਇਹ ਨੌਜਵਾਨ 3 ਦਿਨ ਤੋਂ ਇਹ ਲਾਪਤਾ ਹੈ। ਦੱਸਦੀ ਇਹ ਨੌਜਵਾਨ ਹਲਕਾ ਮੁਕੇਰੀਆਂ ਦੇ ਪਿੰਡ ਇਹ ਬੁੱਢਾਬੜ ਦਾ ਰਹਿਣ ਵਾਲਾ ਹੈ। ਇਸ ਦਾ ਨਾਮ ਗੁਰਮੇਲ ਸਿੰਘ ਹੈ ਤੇ ਉਮਰ ਇਸ ਦੀ ਇਹ 37 ਸਾਲ ਹੈ। ਇਹ ਦੱਸਦੀ ਹੈ ਕਿ ਇਹ ਨੌਜਵਾਨ ਹਾਜੀਪੁਰ ਵਿਖੇ ਖਾਲਸਾ ਗਲਾਸ ਹਾਊਸ ਦੀ ਇਹ ਦੁਕਾਨ ਕਰਦਾ ਸੀ। ਇਸ ਨੂੰ ਲੈ ਕੇ ਇਹ ਕੀ ਕਿਹਾ ਇਸ ਦੇ ਪਿਤਾ ਤੇ ਇਸ ਦੇ ਤਾਇਆ ਜੀ ਨੇ, ਇਹ ਤੁਸੀਂ ਵੀ ਇਹ ਜ਼ਰੂਰ ਸੁਣੋ।
ਹਾਂਜੀ, ਕੀ ਨਾਮ ਆਪਣਾ ਜੀ?
ਊਧਮ ਸਿੰਘ ਹੈ ਜੀ।
ਇਹ ਕਿਹੜਾ ਪਿੰਡ ਜੀ?
ਪਿੰਡ ਬੁੱਢੇਵਾੜਾ ਜੀ।
ਇਹ ਜਿਹੜਾ ਮੁੰਡਾ ਤੁਹਾਡਾ ਹੈ ਲਾਪਤਾ ਹੋਇਆ, ਕੀ ਮਾਮਲਾ ਕੀ ਹੈ? ਮੁੰਡੇ ਦਾ ਨਾਂ ਕੀ ਹੈ ਜੀ?
ਗੁਰਮੇਲ ਸਿੰਘ ਹੈ ਜੀ ਨਾਮ ਮੁੰਡੇ ਦਾ।
ਹਾਂਜੀ ਹਾਂਜੀ।
ਹਾਂਜੀ, ਤੇ ਦੁਕਾਨ ਤੇ ਆਇਆ ਸੀਗਾ, ਦੁਕਾਨ ਤੋਂ ਫਿਰ ਕਹਿੰਦਾ ਮੈਂ ਅੰਮ੍ਰਿਤਸਰ ਜਾਣਾ ਤੇ ਇੱਥੋਂ ਅੰਮ੍ਰਿਤਸਰ ਨੂੰ ਚਲੇ ਗਿਆ ਤੇ ਮੁਕੇਰੀਆਂ ਰੱਖਿਆ ਮੋਟਰਸਾਈਕਲ ਆਪਣੀ ਭੈਣ ਕੋਲ ਉਹਨੇ ਤੇ ਉੱਥੋਂ ਫਿਰ ਚਲ ਗਿਆ ਅੰਮ੍ਰਿਤਸਰ ਨੂੰ। 6 ਵਜੇ ਫਿਰ ਫੋਨ ਕੀਤਾ ਅੰਮ੍ਰਿਤਸਰ ਤੋਂ ਤੇ ਮੈਂ ਅੰਮ੍ਰਿਤਸਰ ਪਹੁੰਚ ਗਿਆ ਤੇ ਉਸ ਤੋਂ ਬਾਅਦ ਨਹੀਂ ਫਿਰ ਉਹਦਾ ਫੋਨ ਆਇਆ, ਨਾ ਹੀ ਪਤਾ ਲੱਗਦਾ ਕਿੱਥੇ ਹੈ ਕਿੱਥੇ ਨਹੀਂ।
ਉਸ ਤੋਂ ਬਾਅਦ ਤੁਸੀਂ ਫੋਨ ਕਰਨ ਦੀ ਕੋਸ਼ਿਸ਼ ਕੀਤੀ?
ਹਾਂ, ਉਸ ਤੋਂ ਬਾਅਦ ਕਾਫੀ ਫੋਨ ਕੀਤੇ ਅਸੀਂ, ਨਹੀਂ ਉਹਦਾ ਕੋਈ ਪਤਾ ਲੱਗਾ, ਬੰਦ ਹੀ ਆਇਆ ਫੋਨ ਉਹਦਾ।
ਤੇ ਕਾਹਦੀ ਦੁਕਾਨ ਕਰਦਾ ਸੀ ਹਾਜੀਪੁਰ?
ਇਹ ਸ਼ੀਸ਼ੇ ਦੀ ਦੁਕਾਨ ਹੈ ਜੀ ਇੱਥੇ।
ਅੱਛਾ, ਪੁਲਿਸ ਕੰਪਲੇਂਟ ਕਿਤੇ ਕੀਤੀ ਹੈ?
ਪੁਲਿਸ ਕੋਲ ਅੱਜ ਕੀਤੀ ਹੈ ਕੰਪਲੇਂਟ ਉਹਦੀ।
ਹੁਣ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਅਸੀਂ ਕਹਿੰਦੇ ਵੀ ਚਲੋ ਸਾਡਾ ਬੇਟਾ ਘਰ ਪਹੁੰਚਾ ਦੇਣ ਕਿਦਾਂ ਨਾ ਕਿਸੇ ਤਰੀਕੇ ਨਾਲ।
ਇਹ ਵਿਆਹ ਹੈ ਕਿ ਕੁਆਰਾ ਹੈ?
ਵਿਆਹ ਹੈ ਜੀ, ਦੋ ਬੱਚੇ ਹੈ ਜੀ ਉਹਦੇ।
ਇਹ ਕੀ ਨਾਮ ਆਪਣਾ ਜੀ?
ਮੇਰਾ ਨਾਮ ਹਿੰਮਤ ਸਿੰਘ।
ਇਹ ਨੌਜਵਾਨ ਜਿਹੜਾ ਮੁੰਡਾ ਲਾਪਤਾ ਹੈ, ਤੁਸੀਂ ਉਹਨਾਂ ਦੇ ਕੀ ਲੱਗਦੇ ਹੋ?
ਉਹਦਾ ਨਾਮ ਹੈ ਗੁਰਮੇਲ ਸਿੰਘ, ਮੇਰਾ ਭਤੀਜਾ ਲੱਗਦਾ ਹੈ।
ਇਹ ਮੁੰਡਾ ਜਿਹੜਾ ਘਰੋਂ ਲਾਪਤਾ, ਲੱਗਿਆ ਪਤਾ ਕਿ ਕੀ ਕਾਰਨ ਹੈ?
ਕਾਰਨ ਕੋਈ ਨਹੀਂ ਹੈ, ਘਰ ਵਿੱਚ ਸਭ ਠੀਕ ਠਾਕ ਹੈ। ਇਹ ਰੋਜ਼ਾਨਾ ਦੀ ਤਰ੍ਹਾਂ ਦੁਕਾਨ ਤੇ ਆਉਂਦਾ ਸੀਗਾ, ਦੁਕਾਨ ਤੇ ਆਇਆ, ਇਹਨਾਂ ਸਾਨੂੰ ਪਤਾ ਲੱਗਿਆ ਦੁਕਾਨ ਤੇ ਗਿਆ ਹੈ। ਇੱਥੋਂ ਫਿਰ ਕਹਿੰਦੇ ਕਿ ਇਹਨਾਂ ਦੇ ਪਿਤਾ ਜੀ ਕਹਿੰਦੇ ਹਨ ਕਿ ਉਹ ਕਹਿ ਕੇ ਗਿਆ ਕਿ ਮੈਂ ਅੰਮ੍ਰਿਤਸਰ ਜਾਣਾ ਹੈ ਤੇ ਉੱਥੇ ਰਾਤ ਰਹਿ ਕੇ ਅਗਲੇ ਦਿਨ ਮੈਂ ਦੁਕਾਨ ਦਾ ਸਮਾਨ ਲੈ ਕੇ ਆਉਣਾ। ਹਾਜੀਪੁਰ ਦੁਕਾਨ ਕਰਦਾ ਹੈ।
ਉਹ ਕੋਈ ਪਤਾ ਲੱਗਿਆ ਜੀ ਕਿੱਥੇ ਨੇ?
ਹੁਣ ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ ਕਿੱਥੇ ਆ ਉਹ।
ਪੁਲਿਸ ਕੰਪਲੇਂਟ ਕਰਤੀ ਹੈ?
ਪੁਲਿਸ ਕੰਪਲੇਂਟ ਅੱਜ ਸਵੇਰੇ ਅਸੀਂ 9 ਵਜੇ ਕਰਕੇ ਆਏ ਆ ਤੇ ਹੁਣ ਅੱਗੇ ਉਹ ਐਕਸ਼ਨ ਲੈਂਦੇ ਕੀ ਕਰਦੇ ਸਾਨੂੰ ਨਹੀਂ ਪਤਾ।
ਮੰਗ ਕੀ ਕਰਦੇ ਤੁਸੀਂ ਹੁਣ?
ਸਾਡੀ ਮੰਗ ਇਹ ਹੈ ਕਿ ਸਾਡਾ ਭਤੀਜਾ ਮੁੰਡੇ ਨੂੰ ਲੱਭਿਆ ਜਾਏ, ਸਾਨੂੰ ਪਤਾ ਲੱਗੇ, ਕਿਉਂਕਿ ਪਰਿਵਾਰ ਵਾਲਾ ਹੈ, ਬੱਚੇ ਉਹਦੇ ਦੋ ਹਨ ਤੇ ਪਤਾ ਲੱਗੇ ਕਿ ਇਹ ਆ ਕੇ ਆਪਣੇ ਪਰਿਵਾਰ ਨੂੰ ਸਾਂਭੇ।